ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਜੇਕਰ ਆਪਾਂ ਆਉਣ ਵਾਲੇ ਨਵੇਂ ਵਰੇ ਨੂੰ ਬੜਾ ਸੋਹਣਾ ਬਣਾਉਣਾ ਚਾਹੁੰਦੇ ਹਾਂ, ਸੋਹਣੇ ਤਰੀਕੇ ਦੇ ਨਾਲ ਜਿਉਣਾ ਚਾਹੁੰਦੇ ਹਾਂ, ਜੇ ਚਾਹੁੰਦੇ ਹਾਂ ਕਿ ਇਹ ਆਉਣ ਵਾਲਾ ਨਵਾਂ ਵਰਾ ਸਾਡੇ ਲਈ ਖੁਸ਼ੀਆਂ ਬਰਕਤਾਂ ਭਰਿਆ ਹੋਵੇ, ਜੋ ਵੀ ਸਾਡੇ ਸੁਪਨੇ ਨੇ, ਜੋ ਵੀ ਸਾਡੇ ਮਨ ਦੀਆਂ ਇੱਛਾਵਾਂ ਨੇ, ਉਹ ਸਾਰੀਆਂ ਇਸ ਸਾਲ ਦੇ ਵਿੱਚ ਪੂਰੀਆਂ ਹੋ ਜਾਣ, ਤਾਂ ਫਿਰ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਕੁਝ ਐਸੀਆਂ ਗੱਲਾਂ ਸ਼ੇਅਰ ਕਰਨ ਜਾ ਰਹੇ ਹਾਂ, ਜੇਕਰ ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਲਾਗੂ ਕਰ ਲਵਾਂਗੇ ਨਾ, ਤਾਂ ਸੱਚ ਕਰਕੇ ਜਾਣਿਓ ਸਾਡਾ ਆਉਣ ਵਾਲਾ ਨਵਾਂ ਵਰਾ, ਸਾਡੀ ਆਉਣ ਵਾਲੀ ਸਾਰੀ ਜ਼ਿੰਦਗੀ ਬੜੀ ਸੋਹਣੀ ਬਣ ਜਾਵੇਗੀ, ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ, ਤਰੱਕੀ ਦੇ ਨਾਲ ਭਰ ਜਾਵੇਗੀ। ਤਾਂ ਫਿਰ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸਭ ਦੇ ਚਰਨਾਂ ਦੇ ਵਿੱਚ ਬੇਨਤੀ ਕਿ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰਿਓ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਾਡੀ ਜ਼ਿੰਦਗੀ ਦੇ ਵਿੱਚ ਹਰ ਦਿਨ ਇੱਕ ਨਵਾਂ ਦਿਨ ਆਉਂਦਾ ਹੈ, ਹਰ ਦਿਨ ਸਾਨੂੰ ਨਵਾਂ ਮਿਲਦਾ ਹੈ ਅਤੇ ਇਸੇ ਹੀ ਤਰ੍ਹਾਂ ਸਾਡੀ ਜ਼ਿੰਦਗੀ ਦੇ ਕਈ ਦਿਨ, ਮਹੀਨੇ, ਸਾਲ ਬੀਤ ਗਏ ਅਤੇ ਬੀਤਿਆ ਵੇਲਾ ਕਦੇ ਵੀ ਹੱਥ ਦੇ ਵਿੱਚ ਨਹੀਂ ਆਉਂਦਾ। ਜੋ ਸਮਾਂ ਬੀਤ ਗਿਆ ਨਾ, ਉਹ ਕਦੇ ਵੀ ਆਪਾਂ ਦੁਬਾਰਾ ਨਹੀਂ ਲਿਆ ਸਕਦੇ। ਇਸ ਕਰਕੇ ਜੋ ਸਮਾਂ ਸਾਡੇ ਕੋਲ ਆ ਨਾ, ਅਸੀਂ ਉਸ ਦੀ ਕਦਰ ਕਰੀਏ, ਕਿਉਂਕਿ ਜੇ ਸਮੇਂ ਦੀ ਕਦਰ ਨਾ ਕੀਤੀ ਤਾਂ ਫਿਰ ਬਸ ਸਾਡੀ ਜ਼ਿੰਦਗੀ ਦੇ ਇਹ ਦਿਨ, ਮਹੀਨੇ, ਸਾਲ ਹੀ ਬਦਲਦੇ ਰਹਿਣਗੇ। ਸਾਡੀ ਜ਼ਿੰਦਗੀ ਨਹੀਂ ਬਦਲ ਸਕਦੀ, ਸਾਡੀ ਕਿਸਮਤ ਨਹੀਂ ਬਦਲ ਸਕਦੀ। ਪਰ ਜੇਕਰ ਤੁਸੀਂ ਆਪਣੀ ਜ਼ਿੰਦਗੀ ਨੂੰ ਬਦਲਣਾ ਚਾਹੁੰਦੇ ਆ, ਜੇਕਰ ਆਪਣੀ ਕਿਸਮਤ ਨੂੰ ਬਦਲਣਾ ਚਾਹੁੰਦੇ ਆ, ਤਾਂ ਫਿਰ ਆਪਣੇ ਆਪ ਵੱਲ ਧਿਆਨ ਦੇਣਾ ਹੈ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਇਹ ਕੁਝ ਨਿਯਮ ਲਾਗੂ ਕਰਨੇ ਆ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਕੁਝ ਬਦਲੇਗਾ ਨਾ, ਸਾਡੀਆਂ ਆਦਤਾਂ, ਸਾਡੇ ਸੁਭਾਅ ਅਤੇ ਸਾਡੀ ਕਾਬਲੀਅਤ ਦੇ ਆਧਾਰ 'ਤੇ ਬਦਲਦਾ ਹੈ। ਤਾਂ ਜੇ ਜ਼ਿੰਦਗੀ ਨੂੰ ਸੋਹਣਾ ਬਣਾਉਣਾ ਹੈ, ਸੋਹਣੇ ਤਰੀਕੇ ਦੇ ਨਾਲ ਜਿਉਣਾ ਚਾਹੁੰਦੇ ਹਾਂ, ਤਾਂ ਫਿਰ ਆਪਾਂ ਵੀ ਆਪਣੀ ਜ਼ਿੰਦਗੀ ਦੇ ਕੁਝ ਨਿਯਮ ਤੈਅ ਕਰਨੇ ਆ ਅਤੇ ਇਹਨਾਂ ਨਿਯਮਾਂ ਨੂੰ ਰੋਜ਼ ਨਿਭਾਉਣਾ ਹੈ। ਇਹ ਨਿਯਮ ਤੁਸੀਂ ਇੱਕ ਕਾਪੀ ਦੇ ਉੱਤੇ ਪੈਨ ਦੇ ਨਾਲ ਲਿਖ ਲਓ ਅਤੇ ਰੋਜ਼ ਇਹਨਾਂ ਨੂੰ ਪੜ੍ਹਨਾ ਹੈ, ਤਾਂ ਜੋ ਇਹ ਯਾਦ ਰਹਿਣ, ਇਹ ਭੁੱਲ ਨਾ ਜਾਣ। ਕਿਉਂਕਿ ਜੇਕਰ ਲਗਾਤਾਰ ਇਹ ਕੰਮ ਆਪਾਂ ਕਰਨੇ ਸ਼ੁਰੂ ਕਰ ਦਈਏ ਤਾਂ ਸੱਚ ਕਰਕੇ ਜਾਣਿਓ ਸਾਡੀ ਜ਼ਿੰਦਗੀ, ਸਾਡੀ ਕਿਸਮਤ ਦਿਨਾਂ ਦੇ ਵਿੱਚ ਬਦਲਦੀ ਜਾਵੇਗੀ। ਤਾਂ ਉਹ ਕਿਹੜੇ ਨਿਯਮ ਆ? ਸਭ ਤੋਂ ਪਹਿਲਾ ਨਿਯਮ, ਰੋਜ਼ ਸਵੇਰੇ ਜਲਦੀ ਉੱਠਣਾ, ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ।
ਅੰਮ੍ਰਿਤ ਵੇਲਾ ਪੱਕਾ ਕਰ ਲਈਏ, ਅੰਮ੍ਰਿਤ ਵੇਲੇ ਦਾ ਨੇਮ ਪੱਕਾ ਕਰ ਲਈਏ, ਤਾਂ ਸਮਝੋ ਅਸੀਂ ਤਰੱਕੀ ਤੰਦਰੁਸਤੀ ਦੇ ਰਾਹ ਤੇ ਤੁਰ ਪਏ। ਕਿਉਂਕਿ ਅੰਮ੍ਰਿਤ ਵੇਲੇ ਉੱਠਣ ਵਾਲਾ ਮਨੁੱਖ, ਸਵੇਰੇ ਜਲਦੀ ਉੱਠਣ ਵਾਲਾ ਮਨੁੱਖ ਆਪਣੇ ਤਨ ਮਨ ਪੱਖੋਂ ਤੰਦਰੁਸਤ ਨਰੋਆ ਰਹਿੰਦਾ ਹੈ ਅਤੇ ਜ਼ਿੰਦਗੀ ਦੇ ਵਿੱਚ ਸਾਨੂੰ ਕਾਮਯਾਬ ਹੋਣ ਦੇ ਲਈ, ਖੁਸ਼ ਰਹਿਣ ਦੇ ਲਈ ਸਾਡਾ ਤਨ ਅਤੇ ਮਨ ਦੋਵੇਂ ਹੀ ਤੰਦਰੁਸਤ ਨਰੋਏ ਚਾਹੀਦੇ ਆ। ਜੇ ਇਹਨਾਂ ਦੇ ਵਿੱਚੋਂ ਇੱਕ ਵੀ ਬਿਮਾਰ ਹੋ ਗਿਆ, ਇੱਕ ਵੀ ਕਮਜ਼ੋਰ ਹੋ ਗਿਆ, ਤਾਂ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਵਾਂਗੇ। ਤਾਂ ਜਦੋਂ ਆਪਾਂ ਸਵੇਰੇ ਜਲਦੀ ਉੱਠਦੇ ਹਾਂ, ਸਵੇਰ ਦੀ ਸਾਫ਼ ਸ਼ੁੱਧ ਹਵਾ ਦੇ ਵਿੱਚ ਸਾਹ ਲੈਂਦੇ ਹਾਂ, ਇਸ ਵਾਤਾਵਰਣ ਦੇ ਵਿੱਚ ਸਾਹ ਲੈਂਦੇ ਹਾਂ, ਤਾਂ ਸਾਡੇ ਸਰੀਰ ਨੂੰ ਤੰਦਰੁਸਤੀ ਮਿਲਦੀ ਆ। ਜਦੋਂ ਸਵੇਰੇ ਉੱਠ ਕੇ ਸਵੇਰ ਦੀ ਸੈਰ ਕਰਦੇ ਹਾਂ ਤਾਂ ਅਸੀਂ ਕਈ ਦੁੱਖ ਰੋਗਾਂ ਤੋਂ ਬਚ ਜਾਂਦੇ ਹਾਂ। ਅਤੇ ਜਦੋਂ ਅਸੀਂ ਸਵੇਰੇ ਉੱਠ ਕੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰਦੇ ਹਾਂ, ਉਹ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਹਾਂ, ਤਾਂ ਸਾਨੂੰ ਇੱਕ ਵੱਖਰੀ ਊਰਜਾ, ਐਨਰਜੀ ਮਿਲਦੀ ਆ ਜੋ ਪੂਰਾ ਦਿਨ ਸਾਡੇ ਨਾਲ ਰਹਿੰਦੀ ਆ, ਸਾਡੇ ਪੂਰੇ ਦਿਨ ਦੇ ਕੰਮਾਂ ਕਾਰਾਂ ਨੂੰ ਕਰਨਾ ਆਸਾਨ ਬਣਾਉਂਦੀ ਆ। ਤਾਂ ਸਭ ਤੋਂ ਪਹਿਲੀ ਚੰਗੀ ਆਦਤ ਆਪਣੀ ਜ਼ਿੰਦਗੀ ਦੇ ਵਿੱਚ ਇਹ ਲਾਗੂ ਕਰਨੀ ਆ ਵੀ ਮੈਂ ਜਿੱਥੇ ਮਰਜ਼ੀ ਹੋਵਾਂ, ਮੇਰੀ ਜ਼ਿੰਦਗੀ ਦੇ ਵਿੱਚ ਜਿਹੋ ਜਿਹੇ ਮਰਜ਼ੀ ਹਾਲਾਤ ਹੋਣ, ਪਰ ਮੈਂ ਸਵੇਰੇ ਜਲਦੀ ਉੱਠਣਾ ਨਹੀਂ ਛੱਡਣਾ। ਜੇ ਤਨ ਕਰਕੇ ਬਿਮਾਰ ਆ ਨਾ, ਤਾਂ ਵੀ ਉੱਠਣਾ ਹੈ ਅਤੇ ਉੱਠ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਗੁਰਬਾਣੀ ਦਾ ਪਾਠ ਕਰਨਾ, ਸਵੇਰ ਦਾ ਇਸ਼ਨਾਨ ਵੀ ਲਾਜ਼ਮੀ ਕਰਨਾ ਹੈ। ਕਿਉਂਕਿ ਜਦੋਂ ਸਵੇਰੇ ਸਵੇਰੇ ਆਪਾਂ ਇਸ਼ਨਾਨ ਕਰਦੇ ਹਾਂ, ਸਵੇਰੇ ਸਵੇਰੇ ਨਹਾ ਲੈਂਦੇ ਹਾਂ, ਤਾਂ ਸਾਡਾ ਆਲਸ, ਦਲਿੱਦਰ, ਸੁਸਤੀ ਦੂਰ ਹੁੰਦੀ ਆ, ਸਾਡੇ ਸਰੀਰ ਦੇ ਵਿੱਚ ਚੁਸਤੀ ਫੁਰਤੀ ਆਉਂਦੀ ਆ। ਫਿਰ ਆਪਾਂ ਆਪਣੇ ਸਾਰੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਤਾਂ ਸਭ ਤੋਂ ਪਹਿਲਾਂ ਨਿਯਮ ਸਵੇਰੇ ਜਲਦੀ ਉੱਠਣਾ, ਉੱਠ ਕੇ ਇਸ਼ਨਾਨ ਕਰਨਾ, ਫਿਰ ਨਿਤਨੇਮ ਕਰਨਾ ਅਤੇ ਸਵੇਰ ਦੀ ਸੈਰ ਕਸਰਤ ਜ਼ਰੂਰੀ ਆ। ਉਸ ਤੋਂ ਬਾਅਦ ਆ ਦੂਸਰਾ ਕੰਮ ਕਿ ਜੋ ਵੀ ਤੁਸੀਂ ਕਰਨਾ ਚਾਹੁੰਦੇ ਆ, ਜੋ ਵੀ ਤੁਸੀਂ ਆਪਣੇ ਲਈ ਆਸਾਂ ਉਮੀਦਾਂ ਲਾ ਕੇ ਬੈਠੇ ਆ ਨਾ, ਉਹ ਸਾਰੀਆਂ ਆਸਾਂ ਉਮੀਦਾਂ ਸਾਨੂੰ ਸਾਡੇ ਤੋਂ ਹੋਣੀਆਂ ਚਾਹੀਦੀਆਂ ਏ। ਕਿਉਂਕਿ ਜੋ ਲੋਕ ਦੂਜਿਆਂ ਦੇ ਉੱਤੇ ਆਸ ਉਮੀਦ ਰੱਖ ਕੇ ਬੈਠੇ ਰਹਿੰਦੇ ਆ, ਦੂਜਿਆਂ ਦੇ ਸਹਾਰੇ ਬੈਠੇ ਰਹਿੰਦੇ ਆ, ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਸੁਖੀ ਨਹੀਂ ਹੁੰਦੇ, ਕਦੇ ਵੀ ਸੌਖੇ ਨਹੀਂ ਹੁੰਦੇ। ਉਹਨਾਂ ਦੇ ਦਿਨ ਕਦੇ ਨਹੀਂ ਬਦਲਦੇ, ਬਲਕਿ ਉਹਨਾਂ ਦੇ ਦਿਨ ਬੱਤਰ ਤੋਂ ਬੱਤਰ ਹੁੰਦੇ ਜਾਂਦੇ ਆ। ਪਰ ਜੇ ਦਿਨਾਂ ਨੂੰ ਬਿਹਤਰ ਬਣਾਉਣਾ ਹੈ ਤਾਂ ਫਿਰ ਸਾਰੀਆਂ ਆਸਾਂ ਉਮੀਦਾਂ ਸਾਨੂੰ ਸਾਡੇ ਤੋਂ ਹੋਣੀਆਂ ਚਾਹੀਦੀਆਂ ਹੈ। ਕਿਉਂਕਿ ਜੋ ਕੁਝ ਆਪਾਂ ਖੁਦ ਆਪਣੇ ਲਈ ਕਰ ਸਕਦੇ ਆ ਨਾ, ਉਹ ਦੂਜਾ ਨਹੀਂ ਕਰ ਪਾਵੇਗਾ। ਤਾਂ ਜੋ ਵੀ ਸਾਨੂੰ ਚਾਹੀਦਾ ਹੈ, ਜੋ ਵੀ ਸਾਡੀ ਮੰਜ਼ਿਲ ਆ, ਜੋ ਸਾਡਾ ਮਕਸਦ ਆ, ਜਿਹਨੂੰ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਆ, ਉਹਨੂੰ ਪ੍ਰਾਪਤ ਕਰਨ ਦੇ ਲਈ ਉੱਦਮ ਕਰਨਾ ਹੈ, ਮਿਹਨਤ ਕਰਨੀ ਆ। ਕਦੇ ਵੀ ਦੂਜਿਆਂ ਦੇ ਸਹਾਰੇ ਜਾਂ ਕਿਸਮਤ ਦੇ ਸਹਾਰੇ ਹੱਥ ਦੇ ਉੱਤੇ ਹੱਥ ਰੱਖ ਕੇ ਨਹੀਂ ਬੈਠੇ ਰਹਿਣਾ। ਅਤੇ ਉਸ ਤੋਂ ਬਾਅਦ ਆ ਤੀਸਰੀ ਗੱਲ ਕਿ ਕਿਸੇ ਦੇ ਪ੍ਰਤੀ ਮਨ ਦੇ ਵਿੱਚ ਕਦੇ ਵੀ ਈਰਖਾ ਨਹੀਂ ਰੱਖਣੀ, ਕਿਉਂਕਿ ਈਰਖਾ ਵਸ ਪਿਆ ਇਨਸਾਨ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਕਰ ਪਾਉਂਦਾ, ਕਿਉਂਕਿ ਉਹਦਾ ਸਾਰਾ ਧਿਆਨ ਦੂਜਿਆਂ ਦੇ ਕੰਮਾਂ ਕਾਰਾਂ ਵਿੱਚ ਹੁੰਦਾ ਹੈ, ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਹੁੰਦਾ ਹੈ ਕਿ ਇਹ ਫਲਾਣਾ ਬੰਦਾ ਕੀ ਕਰ ਰਿਹਾ ਹੈ, ਕਿੱਥੇ ਜਾ ਰਿਹਾ ਹੈ, ਕਿੱਥੋਂ ਆ ਰਿਹਾ ਹੈ। ਤਾਂ ਇਸ ਕਰਕੇ ਉਹ ਆਪਣੇ ਆਪ ਵੱਲ ਧਿਆਨ ਨਹੀਂ ਦੇ ਪਾਉਂਦਾ। ਆਪਣੇ ਕੰਮਾਂ ਕਾਰਾਂ ਦੇ ਵਿੱਚ ਦਿਨੋਂ ਦਿਨ ਉਹਨੂੰ ਨੁਕਸਾਨ ਹੁੰਦਾ ਹੈ, ਆਪ ਆਪਣੀ ਜ਼ਿੰਦਗੀ ਦੇ ਵਿੱਚ ਦੂਜਿਆਂ ਨਾਲੋਂ ਪਿੱਛੇ ਰਹਿ ਜਾਂਦਾ ਹੈ। ਇਸ ਕਰਕੇ ਕਦੇ ਵੀ ਕਿਸੇ ਦੇ ਪ੍ਰਤੀ ਆਪਣੇ ਮਨ ਦੇ ਵਿੱਚ ਈਰਖਾ ਨਹੀਂ ਰੱਖਣੀ, ਕਿਉਂਕਿ ਈਰਖਾ ਵਸ ਪਿਆ ਇਨਸਾਨ ਆਪਣਾ ਨੁਕਸਾਨ ਵੀ ਕਰਦਾ ਹੈ ਅਤੇ ਗੁਰੂ ਚਰਨਾਂ ਤੋਂ ਵੀ ਦੂਰ ਹੁੰਦਾ ਹੈ। ਉਸ ਤੋਂ ਬਾਅਦ ਹੈ ਤੀਸਰੀ ਗੱਲ, ਹਮੇਸ਼ਾ ਸਭ ਦਾ ਭਲਾ ਕਰਨਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਇਹ ਸਿਧਾਂਤ ਆ ਕਿ ਸਭ ਦਾ ਭਲਾ ਕਰੋ। ਜੇ ਕਿਸੇ ਦਾ ਭਲਾ ਨਹੀਂ ਕਰ ਸਕਦੇ ਤਾਂ ਫਿਰ ਕਿਸੇ ਦਾ ਬੁਰਾ ਵੀ ਨਾ ਕਰੋ। ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਸਿਧਾਂਤ ਆ ਕਿ ਜੋ ਵੀ ਚੀਜ਼ ਅਸੀਂ ਦੂਜਿਆਂ ਦੇ ਲਈ ਮੰਗਦੇ ਆ ਨਾ ਰੱਬ ਤੋਂ, ਉਹੀ ਚੀਜ਼ ਦੁੱਗਣੀ ਚੌਗਣੀ ਹੋ ਕੇ ਸਾਡੇ ਕੋਲ ਆਉਂਦੀ ਆ, ਸਾਨੂੰ ਮਿਲਦੀ ਆ। ਤੇ ਇਸ ਲਈ ਆਪਾਂ ਸਰਬੱਤ ਦਾ ਭਲਾ ਮੰਗਣਾ ਹੈ, ਸਰਬੱਤ ਦਾ ਭਲਾ ਕਰਨ ਦੀ ਕੋਸ਼ਿਸ਼ ਕਰਨੀ ਆ। ਹਰ ਚੀਜ਼ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਜੇ ਤੁਹਾਡੇ ਅੰਦਰ ਕੋਈ ਗੁਣ ਆ, ਕੋਈ ਕਾਬਲੀਅਤ ਆ, ਕੋਈ ਚੀਜ਼ ਦੂਜਿਆਂ ਦੇ ਨਾਲੋਂ ਵੱਧ ਤੁਹਾਨੂੰ ਮਿਲ ਗਈ ਆ, ਤਾਂ ਹਰ ਵੇਲੇ ਮਾਲਕ ਦਾ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ। ਕਿਉਂਕਿ ਸ਼ੁਕਰਾਨਾ ਕਰਾਂਗੇ ਤਾਂ ਸਾਡੇ ਮਨ ਦੇ ਵਿੱਚ ਸਬਰ ਸੰਤੋਖ ਆਉਂਦਾ ਹੈ, ਸਾਡੇ ਮਨ ਨੂੰ ਇੱਕ ਪਾਵਰ, ਇੱਕ ਊਰਜਾ, ਐਨਰਜੀ ਮਿਲਦੀ ਆ। ਪਰ ਗਿਲੇ ਸ਼ਿਕਵੇ ਸ਼ਿਕਾਇਤਾਂ ਦੇ ਨਾਲ ਭਰਿਆ ਹੋਇਆ ਮਨ ਹਮੇਸ਼ਾ ਦੁਖੀ ਰਹਿੰਦਾ ਹੈ, ਨਿਰਾਸ਼ ਰਹਿੰਦਾ ਹੈ ਤੇ ਭੁੱਖਾ ਰਹਿੰਦਾ ਹੈ। ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਵਾਲੇ ਮਨ ਕਦੇ ਨਹੀਂ ਰੱਜਦੇ ਅਤੇ ਮਾਲਕ ਦਾ ਸ਼ੁਕਰਾਨਾ ਕਰਨ ਵਾਲੀਆਂ ਰੂਹਾਂ ਰੱਜੀਆਂ ਰੂਹਾਂ ਹੁੰਦੀਆਂ ਨੇ। ਇਸ ਕਰਕੇ ਹਰ ਵੇਲੇ ਮਾਲਕ ਦਾ ਸ਼ੁਕਰਾਨਾ ਕਰਨਾ ਹੈ, ਕਿਉਂਕਿ ਪਰਮਾਤਮਾ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਜੇ ਮਾਲਕ ਨੇ ਸਾਨੂੰ ਇਹ ਸੋਹਣਾ ਸਰੀਰ ਦਿੱਤਾ ਹੈ ਨਾ, ਤਾਂ ਫਿਰ ਸਮਝੋ ਬਾਕੀ ਉਹਨਾਂ ਨੇ ਕੁਝ ਵੀ ਨਹੀਂ ਰੱਖਿਆ, ਕਿਉਂਕਿ ਇਹ ਸੋਹਣਾ ਸਰੀਰ ਇਸੇ ਕਰਕੇ ਦਿੱਤਾ ਹੈ ਵੀ ਤੂੰ ਇਸ ਸਰੀਰ ਦੇ ਨਾਲ ਮਿਹਨਤ ਕਰ, ਉੱਦਮ ਕਰ ਤੇ ਜੋ ਮਰਜ਼ੀ ਹਾਸਲ ਕਰ। ਸਾਨੂੰ ਸੋਹਣਾ ਦਿਮਾਗ ਦਿੱਤਾ ਹੈ, ਇਹਦੇ ਨਾਲ ਆਪਾਂ ਚੰਗਾ ਚੰਗਾ ਸੋਚ ਸਕਦੇ ਹਾਂ, ਪਰ ਅਸੀਂ ਇਹ ਸੋਹਣੇ ਦਿਮਾਗ ਨੂੰ ਲੋਕਾਂ ਦੇ ਨੁਕਸਾਨ ਕਰਨ ਦੇ ਲਈ ਸੋਚਦੇ ਹਾਂ। ਇਸ ਦਿਮਾਗ ਦੇ ਵਿੱਚ ਅਸੀਂ ਲੋਕਾਂ ਦੇ ਲਈ ਵੈਰ ਵਿਰੋਧ ਨਫ਼ਰਤ ਭਰ ਕੇ ਬੈਠੇ ਹਾਂ, ਪਰ ਜੇ ਇਸ ਦਿਮਾਗ ਨੂੰ ਅਸੀਂ ਆਪਣੇ ਅਤੇ ਸਰਬੱਤ ਦੇ ਭਲੇ ਦੇ ਲਈ ਵਰਤਣਾ ਸ਼ੁਰੂ ਕਰ ਦਈਏ ਤਾਂ ਇਸ ਦਿਮਾਗ ਦੀ ਪਾਵਰ ਹੋਰ ਵੀ ਵੱਧ ਜਾਵੇਗੀ, ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਸਾਡੇ ਉੱਤੇ ਹੋਰ ਵੀ ਵੱਧ ਜਾਵੇਗੀ। ਤੇ ਫਿਰ ਅੱਜ ਤੋਂ ਇਸ ਦਿਮਾਗ ਦੀ ਸਹੀ ਵਰਤੋਂ ਕਰਨੀ ਆ। ਹਰ ਵੇਲੇ ਆਪਣੇ ਆਪ ਨੂੰ ਇਹ ਗੱਲਾਂ ਯਾਦ ਕਰਵਾਉਣੀਆਂ ਏ ਵੀ ਸਾਡਾ ਭਲਾ ਤਾਂ ਹੋਣਾ ਹੈ ਜਦੋਂ ਅਸੀਂ ਦੂਜਿਆਂ ਦਾ ਭਲਾ ਮੰਗਾਂਗੇ, ਦੂਜਿਆਂ ਦਾ ਭਲਾ ਕਰਾਂਗੇ। ਹਰ ਵੇਲੇ ਆਪਣੇ ਮਨ ਨੂੰ ਕਹਿਣਾ ਕਿ ਮਨਾ, ਆਪਾਂ ਕਿਸੇ ਦੇ ਨਾਲ ਕੋਈ ਈਰਖਾ, ਕੋਈ ਵੈਰ ਵਿਰੋਧ ਨਹੀਂ ਰੱਖਣਾ, ਕਿਉਂਕਿ ਜਿਸ ਵੀ ਮਨੁੱਖ ਨੂੰ ਜੋ ਵੀ ਮਿਲ ਰਿਹਾ ਹੈ ਨਾ, ਉਹਦੇ ਕਰਮਾਂ ਦਾ ਫਲ ਮਿਲਦਾ ਹੈ। ਸਾਨੂੰ ਸਾਡੇ ਕਰਮਾਂ ਦਾ ਫਲ ਮਿਲ ਰਿਹਾ ਹੈ, ਸਾਡੇ ਭੈਣ ਭਰਾਵਾਂ ਨੂੰ ਉਹਨਾਂ ਦੇ ਕਰਮਾਂ ਦਾ ਫਲ ਮਿਲਦਾ ਹੈ। ਤਾਂ ਕਿਸੇ ਦੇ ਕਰਮ ਕਿਸੇ ਦੇ ਨਾਲ ਨਹੀਂ ਰਲ ਸਕਦੇ। ਤਾਂ ਫਿਰ ਅਸੀਂ ਦੂਜਿਆਂ ਦੀ ਤਰੱਕੀ, ਦੂਜਿਆਂ ਦੀ ਕਾਮਯਾਬੀ ਨੂੰ ਦੇਖ ਕੇ ਸੜਨਾ ਵੀ ਕਿਉਂ? ਕਦੇ ਨਹੀਂ ਸੜਨਾ। ਮਾਲਕ ਦਾ ਸ਼ੁਕਰਾਨਾ ਕਰਦੇ ਜਾਣਾ ਹੈ, guru ਨੂੰ ਯਾਦ ਰੱਖਣਾ ਹੈ। ਇੱਕ ਵਾਰ ਫਿਰ ਤੋਂ ਦੁਬਾਰਾ ਰਿਪੀਟ ਕਰ ਲਈਏ ਕਿ ਰੋਜ਼ ਸਵੇਰੇ ਜਲਦੀ ਉੱਠਣਾ, ਉੱਠਦਿਆਂ ਸਾਰ ਉਹ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰਨਾ, ਮਾਲਕ ਦਾ ਸ਼ੁਕਰਾਨਾ ਕਰਨਾ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ, ਫਿਰ ਕੁਝ ਸਮਾਂ ਆਪਣੇ ਸਰੀਰ ਨੂੰ ਦੇਣਾ ਹੈ, ਸਵੇਰ ਦੀ ਸੈਰ ਕਰਨੀ ਆ, ਕਸਰਤ ਕਰਨੀ ਆ, ਤਾਂ ਜੋ ਸਾਡਾ ਸਰੀਰ ਤੰਦਰੁਸਤ ਨਰੋਆ ਰਹਿ ਸਕੇ। ਸਵੇਰੇ ਉੱਠ ਕੇ ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ, ਸਵੇਰ ਦੀ ਸੈਰ ਕਰਦੇ ਹਾਂ, ਤਾਂ ਸਾਡਾ ਤਨ ਮਨ ਦੋਵੇਂ ਹੀ ਤੰਦਰੁਸਤ ਨਰੋਏ ਰਹਿੰਦੇ ਆ। ਅਤੇ ਇੱਥੇ ਮਹਾਂਪੁਰਖ ਜੀ ਬੜੀ ਸੋਹਣੀ ਜੁਗਤ ਦੱਸਦੇ ਨੇ। ਉਹ ਕਹਿੰਦੇ ਜਦੋਂ ਸਵੇਰ ਦੀ ਸੈਰ ਕਰਨੀ ਆ ਨਾ, ਉਦੋਂ ਵੀ ਨਾਲ ਨਾਲ ਵਾਹਿਗੁਰੂ ਜੀ ਦਾ ਨਾਮ ਜਪ, ਨਾਲੇ ਤਾਂ ਸੈਰ ਹੋ ਜਾਵੇਗੀ, ਨਾਲੇ guru ਚਰਨਾਂ ਦੇ ਵਿੱਚ ਹਾਜ਼ਰੀ ਲੱਗ ਜਾਵੇਗੀ। ਤਾਂ ਸੈਰ ਕਰਦੇ ਕਰਦੇ ਵੀ ਵਾਹਿਗੁਰੂ ਜੀ ਦਾ ਨਾਮ ਜਪਣਾ, ਆਪਣੇ ਕੰਮਕਾਰ ਕਰਦਿਆਂ ਹੋਇਆਂ ਵੀ ਵਾਹਿਗੁਰੂ ਜੀ ਦਾ ਨਾਮ ਜਪਣਾ, ਕਿਉਂਕਿ ਜਿੰਨਾ ਹੀ ਸਾਡੀ ਰਸਨਾ ਦੇ ਉੱਤੇ ਉਹ ਮਾਲਕ ਦਾ ਨਾਮ ਰਵੇਗਾ ਨਾ, ਸਾਡਾ ਮਨ ਮਜ਼ਬੂਤ ਹੋਵੇਗਾ, ਸਾਡੇ ਅੰਦਰ ਦੇ ਕਈ ਔਗਣ, ਕਿੰਨੀਆਂ ਕਮੀਆਂ ਦੂਰ ਹੋ ਜਾਣਗੀਆਂ। ਤਾਂ ਬਸ ਹਰ ਵੇਲੇ ਪਰਮ ਪਿਤਾ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿਣਾ ਹੈ। ਮਾਲਕ ਨੇ ਜੋ ਇਹ ਸੋਹਣਾ ਸਰੀਰ ਦਿੱਤਾ ਹੈ, ਇਹਦੀ ਸਹੀ ਵਰਤੋਂ ਕਰਨੀ ਆ, ਰੱਜ ਕੇ ਮਿਹਨਤ ਕਰਨੀ ਆ, ਕਦੇ ਵੀ ਦੂਜਿਆਂ ਦੇ ਸਹਾਰੇ ਨਹੀਂ ਬੈਠੇ ਰਹਿਣਾ, ਦੂਜਿਆਂ ਦੀ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਜੇਕਰ ਇਹ ਸਾਰੀਆਂ ਗੱਲਾਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਈਆਂ, ਲਾਗੂ ਕਰ ਲਈਆਂ, ਤਾਂ ਸੱਚ ਕਰਕੇ ਜਾਣਿਓ, ਇਹ ਜਿਹੜਾ ਨਵਾਂ ਸਾਲ ਸਾਡੀ ਜ਼ਿੰਦਗੀ ਦੇ ਵਿੱਚ ਅੱਜ ਚੜ੍ਹਿਆ ਹੈ ਨਾ, ਦੋ ਹਜ਼ਾਰ ਚੌਵੀ, ਇਹ ਸਾਡੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਸਾਲ ਬਣ ਜਾਵੇਗਾ। ਅਤੇ ਜੇ ਸਭ ਤੋਂ ਬੈਸਟ ਬਣਾਉਣਾ ਹੈ ਤਾਂ ਮੂਲ ਮੰਤਰ ਜੀ ਦੇ ਜਾਪ ਦਾ ਪੱਲਾ ਕਦੇ ਨਾ ਛੱਡਿਓ। ਰੋਜ਼ ਸਵੇਰੇ ਉੱਠ ਕੇ ਜੋ ਵੀ ਨਿਤਨੇਮ ਤੁਸੀਂ ਕਰਦੇ ਹੋ ਉਹ ਕਰਨਾ ਹੈ, ਪਰ ਨਾਲ ਨਾਲ ਮੂਲ ਮੰਤਰ ਜੀ ਦਾ ਜਾਪ, ਫਿਰ ਕੰਮਕਾਰ ਕਰਦਿਆਂ ਹੋਇਆਂ ਮੂਲ ਮੰਤਰ ਜੀ ਦਾ ਜਾਪ, ਸ਼ਾਮ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਮੂਲ ਮੰਤਰ ਜੀ ਦਾ ਜਾਪ ਕਰਨਾ। ਮਹਾਂਪੁਰਖ ਜੀ ਕਹਿੰਦੇ ਜਿੰਨਾ ਹੀ ਆਪਣੇ ਘਰ ਦੇ ਵਿੱਚ ਆਪਾਂ ਮੂਲ ਮੰਤਰ ਜੀ ਦਾ ਜਾਪ ਕਰਦੇ ਹਾਂ, ਓਨੀ ਹੀ ਗੁਰੂ ਨਾਨਕ ਪਾਤਸ਼ਾਹ ਦੀ ਸਾਡੇ ਉੱਤੇ ਕਿਰਪਾ ਬਰਕਤ ਹੁੰਦੀ ਆ। ਤਾਂ ਫਿਰ ਮੂਲ ਮੰਤਰ ਜੀ ਦਾ ਜਾਪ ਕਰਦੇ ਰਹਿਣਾ ਹੈ। ਤਾਂ ਆਓ ਸਾਰੇ ਰਲ ਕੇ ਮੂਲ ਮੰਤਰ ਜੀ ਦਾ ਜਾਪ ਕਰੀਏ ਅਤੇ guru ਚਰਨਾਂ ਦੇ ਵਿੱਚ ਅਰਦਾਸ ਬੇਨਤੀਆਂ ਕਰੀਏ ਕਿ ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੀ ਕਿਰਪਾ ਦੇ ਨਾਲ ਪਿਛਲਾ ਸਾਲ ਬੜਾ ਸੋਹਣਾ ਬੀਤਿਆ ਅਤੇ ਇਹ ਜੋ ਨਵਾਂ ਸਾਲ ਸਾਡੀ ਜ਼ਿੰਦਗੀ ਦੇ ਵਿੱਚ ਅੱਜ ਚੜ੍ਹਿਆ ਹੈ, ਇਸ ਸਾਲ ਦੇ ਵਿੱਚ ਵੀ ਸਾਡੇ ਉੱਤੇ ਮਿਹਰ ਬਣਾਈ ਰੱਖਣਾ, ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਅੰਮ੍ਰਿਤ ਵੇਲਾ ਬਖਸ਼ਣਾ, ਨਾਮ ਬਖਸ਼ਣਾ, ਮਿਹਨਤ ਕਰਨ ਦਾ ਬਲ ਬਖਸ਼ਣਾ। ਸਤਿਗੁਰੂ ਸੱਚੇ ਪਾਤਸ਼ਾਹ ਸਾਰੇ ਕੰਮਾਂ ਦੇ ਵਿੱਚ ਆਪ ਵਰਤਣਾ। ਆਓ ਫਿਰ ਸਾਰੇ ਕਿਰਪਾ ਕਰੋ, ਰਲ ਕੇ ਮੂਲ ਮੰਤਰ ਜੀ ਦਾ ਜਾਪ ਕਰੀਏ।
ਇੱਕ ਓੰਕਾਰ ਸਤਿਨਾਮੁ ਕਰਤਾ ਪੁਰਖੁ ਨਿਰਭਉ ਨਿਰਵੈਰੁ ਅਕਾਲ ਮੂਰਤਿ ਅਜੂਨੀ ਸੈਭੰ ਗੁਰਪ੍ਰਸਾਦਿ। ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ।